ਹੈਲੋ, ਹਾਂਜੀ ਮੰਮਾ। ਮੰਮਾ ਮੈਂ ਪੁੱਛ ਲੈਂਦਾ, ਇੱਕ ਵਾਰੀ ਪੁੱਛ ਕੇ ਦੇਖਦਾ, ਪਰ ਮੈਨੂੰ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਆਹ ਪੰਜ ਦਿਨ ਪਹਿਲਾਂ ਤਾਂ ਮੈਨੂੰ ਤਨਖਾਹ ਮਿਲੀ ਸੀਗੀ। ਹਾਂਜੀ ਚਲੋ ਮੈਂ ਇੱਕ ਵਾਰੀ ਪੁੱਛ ਲੈਂਦਾ ਵੀਰੇ ਨੂੰ। ਠੀਕ ਹੈ ਜੀ। ਵੀਰੇ।
ਹਾਂ ਲਾਡੀ,
ਵੀਰੇ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਕੀ ਗੱਲ ਕਰਨੀ ਆ?
ਵੀਰੇ ਮੈਨੂੰ ਐਡਵਾਂਸ ਚਾਹੀਦਾ ਸੀਗਾ।
ਐਡਵਾਂਸ? ਪੈਸੇ ਦੇਖੇ ਨਹੀਂ, ਪੈਸੇ ਮੰਗਣੇ ਸ਼ੁਰੂ ਕਰਤੇ।
ਨਹੀਂ ਵੀਰੇ, ਮੈਂ ਪੈਸੇ ਦੇਖ ਕੇ ਨਹੀਂ ਆਇਆ ਤੁਹਾਡੇ ਕੋਲ, ਮੈਨੂੰ ਫੋਨ ਆਇਆ ਸੀਗਾ ਘਰੋਂ ਮੰਮੀ ਦਾ, ਪੈਸੇ ਜ਼ਰੂਰੀ ਚਾਹੀਦੇ ਸੀਗੇ ਵੀਰੇ।
ਪੈਸੇ ਕਿਹਨੂੰ ਨਹੀਂ ਚਾਹੀਦੇ ਹੁੰਦੇ? ਨਾਲੇ ਹੁਣ ਤਾਂ ਹਲੇ ਤੈਨੂੰ ਤਨਖਾਹ ਦਿੱਤੀ ਆ।
ਵੀਰੇ ਮੰਮੀ ਦੀ ਤਬੀਅਤ ਨਹੀਂ ਠੀਕ ਹੈਗੀ, ਤਾਂ ਹੀ ਮੈਂ ਤੁਹਾਨੂੰ ਦੱਸਿਆ ਹੈ, ਹੁਣੀ ਫੋਨ ਆਇਆ ਸੀਗਾ ਮੈਨੂੰ।
ਉਹ ਯਾਰ ਆ ਬਹਾਨੇ ਜੇ ਨਾ ਲਾਇਆ ਕਰ। ਕਿੰਨੀ ਤਰੀਕ ਅੱਜ ਹਲੇ?
ਵੀਰੇ ਮੈਂ ਬਹਾਨਾ ਨਹੀਂ ਲਾ ਰਿਹਾ, ਸੱਚੀ ਪੈਸੇ ਚਾਹੀਦੇ ਨੇ, ਭਾਵੇਂ ਤੁਸੀਂ ਗੱਲ ਕਰਕੇ ਦੇਖ ਲਓ।
ਉਹ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਤੈਨੂੰ ਪੁੱਛਿਆ ਅੱਜ ਕਿੰਨੀ ਤਰੀਕ ਆ?
ਵੀਰੇ ਪੰਦਰਾਂ ਤਰੀਕ ਅੱਜ।
ਤਨਖਾਹ ਕਦੋਂ ਮਿਲੀ ਸੀ ਤੈਨੂੰ?
ਦਸ ਤਰੀਕ ਨੂੰ ਮਿਲੀ ਸੀ ਵੀਰੇ।
ਹਲੇ ਦਸ ਤਰੀਕ ਨੂੰ ਤੈਨੂੰ ਤਨਖਾਹ ਦਿੱਤੀ ਆ, ਆ ਪੰਜ ਨਾਲ ਇਹ ਸਾਰੇ ਪੈਸੇ ਖਾ ਗਿਆ ਵਾ?
ਵੀਰੇ ਦਸ ਹਜ਼ਾਰ ਤਾਂ ਤਨਖਾਹ ਆ ਮੇਰੀ, ਪੰਜ ਹਜ਼ਾਰ ਦੀਆਂ ਤਾਂ ਕਿਸ਼ਤਾਂ ਜਾਂਦੀਆਂ ਨੇ, ਰਾਸ਼ਨ, ਬਿਜਲੀ ਦਾ ਬਿੱਲ ਸਾਰਾ ਕੁਛ ਮੈਨੂੰ ਹੀ ਕਰਨਾ ਪੈਂਦਾ। ਅਤੇ ਹੁਣ ਮੰਮੀ ਬਿਮਾਰ ਹੋ ਗਏ ਨੇ ਵੀਰੇ, ਸਾਰੇ ਪੈਸੇ ਉੱਥੇ ਲੱਗਦੇ ਪਏ ਨੇ। ਨਹੀਂ ਤਾਂ ਮੈਂ ਤੁਹਾਡੇ ਤੋਂ ਪੈਸੇ ਮੰਗਣੇ ਹੀ ਨਹੀਂ ਸੀਗੇ ਅੱਜ ਤੱਕ ਵੀਰੇ, ਮੈਂ ਤੁਹਾਡੇ ਤੋਂ ਕਦੀ ਨਹੀਂ ਐਡਵਾਂਸ ਮੰਗਿਆ।
ਆ ਮੈਨੂੰ ਨਾ ਬਾਹਲੀਆਂ ਗੱਲਾਂ ਚ ਲਾਉਣ ਦੀ ਲੋੜ ਨਹੀਂ ਹੈਗੀ। ਆਪਣਾ ਨਾ ਤਨਖਾਹ 'ਚ ਹੀ ਸਾਰਿਆ ਕਰੋ। ਉਦਾਂ ਸੌ ਦੋ ਸੌ ਚਾਹੀਦਾ ਵਾ ਉਹ ਦੇ ਦਿੰਨਾ ਵਾ, ਐਡਵਾਂਸ ਮੰਗਣ ਦੀ ਲੋੜ ਨਹੀਂ ਹੈਗੀ। ਤੈਨੂੰ ਦੇਖ ਕੇ ਯਾਰ ਉਹ ਵੀ ਮੰਗਣਗੇ। ਬਾਕੀ ਕਿੰਨੇ ਚਾਹੀਦੇ ਪੈਸੇ ਤੈਨੂੰ?
ਵੀਰੇ ਪੰਜ ਕੁ ਹਜ਼ਾਰ ਦੇ ਦਿਓ, ਉਹਦੇ ਨਾਲ ਮੇਰਾ ਸਰ ਜਾਣਾ ਵੀਰੇ, ਮਨਾ ਨਾ ਕਰੋ।
ਪੰਜ ਹਜ਼ਾਰ? ਦਸ ਹਜ਼ਾਰ ਤੇਰੀ ਤਨਖਾਹ ਵਾ, ਨਾਲੇ ਤੇਰਾ ਕੀ ਪਤਾ ਪੰਜ ਹਜ਼ਾਰ ਐਡਵਾਂਸ ਦਵਾਂ, ਕੱਲ ਨੂੰ ਆਵੇ ਨਾ ਆਵੇ। ਮੈਨੂੰ ਨਾ ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਸਾਹਮਣੇ। ਕੰਮ ਕਰ ਲੈ ਬੰਦਿਆਂ ਵਾਂਗੂ, ਹੁੰਦਾ ਵਾ ਜੇ ਨਹੀਂ ਹੁੰਦਾ ਤਾਂ ਚੱਲ ਜਾ, ਕੋਈ ਚੱਕਰ ਨਹੀਂ ਆ।
ਵੀਰੇ, ਕੀ ਹੋ ਗਿਆ?
ਹਾਂ ਨੇਹਾ, ਮੈਨੂੰ ਪੈਸੇ ਚਾਹੀਦੇ ਸੀਗੇ ਘਰ ਲਈ, ਮੰਮੀ ਠੀਕ ਨਹੀਂ ਹੈਗੇ, ਤਾਂ ਮੈਂ ਵੀਰੇ ਤੋਂ ਐਡਵਾਂਸ ਮੰਗਿਆ ਸੀਗਾ, ਵੀਰੇ ਨੇ ਮਨਾ ਕਰਤਾ ਦੇਣ ਤੋਂ।
ਅੱਛਾ। ਵੀਰੇ, ਮੇਰੇ ਕੋਲ ਨਾ ਪੰਜ ਸੌ ਰੁਪਇਆ ਹੈਗਾ, ਤੁਸੀਂ ਮੇਰੇ ਤੋਂ ਕਰ ਲਓ।
ਨਹੀਂ ਨਹੀਂ ਨੇਹਾ, ਤੂੰ ਆਪਣੇ ਪੈਸੇ ਆਪਣੇ ਕੋਲ ਰੱਖ ਲੈ।
ਵੀਰੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਜੇ ਕੋਲ ਮੇਰੇ ਕੋਲ ਪੈਸੇ ਹੁੰਦੇ ਮੈਂ ਤੁਹਾਨੂੰ ਦੇ ਦੇਣੇ ਸੀਗੇ।
ਨਹੀਂ ਤੂੰ ਕਹਿ ਤਾ ਨਾ, ਉਹੀ ਬਹੁਤ ਹੈ ਮੇਰੇ ਲਈ। ਕੋਈ ਨਾ ਤੂੰ ਕੰਮ ਕਰ ਲੈ।
ਕੋਈ ਨਾ ਵੀਰੇ, ਟੈਨਸ਼ਨ ਨਾ ਲਓ।
ਹਾਂ ਨੇਹਾ।
ਲਾਡੀ ਕਿਵੇਂ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ, ਆਪਾਂ ਨਾ ਜਲਦੀ ਜਾਣਾ ਬਾਜ਼ਾਰ, ਠੀਕ ਹੈ?
ਠੀਕ
ਅਤੇ ਜਿਹੜੀ ਲਿਸਟ ਆ ਉਹ ਚੱਕ ਲਾ, ਤੂੰ ਮੇਰੇ ਨਾਲ ਜਾਣਾ।
ਠੀਕ ਹੈ ਵੀਰੇ।
ਕੀ ਗੱਲ, ਦਿਲ ਨਹੀਂ ਕਰਦਾ ਪਿਆ ਜਾਣ ਦਾ?
ਨਹੀਂ ਵੀਰੇ, ਕਰ ਰਿਹਾ ਦਿਲ, ਚਲੋ।
ਨਹੀਂ ਉਦਾਸ ਜਿਹਾ ਲੱਗ ਰਿਹਾ, ਕੋਈ ਟੈਨਸ਼ਨ ਹੈ?
ਵੀਰੇ ਮੈਨੂੰ ਪੈਸੇ ਚਾਹੀਦੇ ਸੀਗੇ।
ਤੇ ਵੀਰੇ ਤੋਂ ਮੰਗ ਲੈਣੇ ਸੀ ਯਾਰ।
ਵੀਰੇ ਵੀਰੇ ਨੇ ਮਨਾ ਕਰਤਾ ਮੈਨੂੰ ਪੈਸੇ ਦੇਣ ਤੋਂ।
ਕੀ ਕੰਮ ਕੀ ਆ?
ਵੀਰੇ ਮੰਮੀ ਦੀ ਦਵਾਈ ਲਈ ਚਾਹੀਦੇ ਸੀਗੇ।
ਫਿਰ ਤਾਂ ਘਰੇ ਵੀ ਜਾਣਾ ਹੋਣਾ।
ਹਾਂਜੀ ਵੀਰੇ, ਜਾਣਾ ਪੈਣਾ।
ਤੇ ਫਿਰ ਮੈਨੂੰ ਦੱਸ ਦੇ ਨਾ, ਤੂੰ ਮੈਨੂੰ ਕਾਲ ਕਰ ਦਿੰਦਾ ਜੇ ਵੀਰੇ ਨਹੀਂ ਦਿੱਤੇ ਸੀ ਪੈਸੇ। ਕਿੰਨੇ ਚਾਹੀਦੇ ਆ?
ਵੀਰੇ ਪੰਜ ਹਜ਼ਾਰ ਚਾਹੀਦਾ ਸੀਗਾ।
ਪੰਜ ਹਜ਼ਾਰ ਹੀ ਜੇਬ 'ਚ ਪਾਇਆ ਸੀ ਮੈਂ।
ਪਰ ਵੀਰੇ ਆਪਾਂ ਸਮਾਨ ਲੈਣ ਜਾਣਾ ਸੀ।
ਕੋਈ ਨਹੀਂ, ਸਮਾਨ ਆਉਂਦਾ ਰਹੂਗਾ, ਮੰਮੀ ਜ਼ਿਆਦਾ ਜ਼ਰੂਰੀ ਆ। ਪਹਿਲਾਂ ਤੂੰ ਐਂ ਕਰ, ਆਹ ਫੜ, ਘਰੇ ਜਾ, ਠੀਕ ਹੈ? ਅਤੇ ਜਿਵੇਂ ਮੰਮਾ ਠੀਕ ਹੁੰਦੇ ਆ ਦੁਕਾਨ 'ਤੇ ਆ ਜੀ, ਫਿਰ ਜਾ ਆਵਾਂਗੇ ਆਪਾਂ।
ਠੀਕ ਹੈ ਵੀਰੇ, Thank you ਵੀਰੇ।
ਜਾ ਸ਼ਾਬਾਸ਼।
ਵੀਰੇ ਤੁਹਾਨੂੰ ਪਤਾ ਤੁਸੀਂ ਅੱਜ ਕੀ ਕੀਤਾ ਵਾ?
ਕੁਛ ਨਹੀਂ ਕੀਤਾ ਯਾਰ, ਪੈਸੇ ਦਿੱਤੇ ਉਹਨੂੰ।
ਵੀਰੇ ਜਦ ਮੈਂ ਮਨਾ ਕੀਤਾ ਸੀ, ਮੇਰੀ ਕੋਈ ਵੈਲਿਊ ਨਹੀਂ, ਆਪਣੇ ਨੰਬਰ ਬਣਾ ਲਏ ਤੁਸੀਂ।
ਯਾਰ ਨੰਬਰ ਬਣਾਉਣ ਵਾਲੀ ਕਿਹੜੀ ਗੱਲ ਆ, ਐਡਵਾਂਸ ਮੰਗਿਆ ਉਹਨੇ, ਕਿਹੜਾ ਵੈਸੇ ਉਧਾਰ ਮੰਗੇ ਸੀਗੇ।
ਉਹ ਵੀਰੇ ਹਾਲੇ ਦਸ ਤਰੀਕ ਨੂੰ ਉਹਨੂੰ ਪੈਸੇ ਦਿੱਤੇ ਆ, ਦਸ ਹਜ਼ਾਰ ਉਹਦੀ ਤਨਖਾਹ ਵਾ, ਪੰਜ ਹਜ਼ਾਰ ਤੁਸੀਂ ਦੇਤਾ, ਕੱਲ ਨੂੰ ਆਵੇ ਨਾ ਆਵੇ ਕੌਣ ਜ਼ਿੰਮੇਵਾਰ ਆ?
ਉਹ ਛੇ ਮਹੀਨੇ ਹੋ ਗਏ ਉਹਨੂੰ ਕੰਮ ਕਰਦੇ ਨੂੰ, ਨਾ ਆਉਣ ਵਾਲੀ ਕਿਹੜੀ ਗੱਲ ਆ ਯਾਰ।
ਵੀਰੇ ਤੁਸੀਂ ਦੇਖਿਆ ਨਹੀਂ, ਤਿਆਰ ਸ਼ਿਆਰ ਹੋ ਕੇ ਆਇਆ ਸੀ, ਬਹਾਨੇ ਲਾਉਂਦਾ ਸੀ।
ਉਹ ਯਾਰ ਉਹਦੀ ਮੰਮੀ ਨੂੰ ਦਵਾਈ ਚਾਹੀਦੀ ਸੀਗੀ, ਤਿਆਰ ਸ਼ਿਆਰ ਹੋਣ ਦਾ ਕੀ ਗੱਲ ਆ, ਰੋਜ਼ ਇੱਦਾਂ ਹੀ ਆਉਂਦਾ ਉਹ।
ਵੀਰੇ ਤੁਸੀਂ ਕੋਈ ਵੈਰੀਫਾਈ ਕੀਤਾ? ਉਹਦੀ ਮੰਮੀ ਨੂੰ ਕਾਲ ਕੀਤੀ?
ਉਹ ਯਾਰ ਮੈਨੂੰ ਨਾ ਆਪਣੇ ਬੰਦੇ 'ਤੇ ਵਿਸ਼ਵਾਸ ਆ, ਠੀਕ ਆ? ਨਵਾਂ ਨਹੀਂ ਲੱਗਿਆ ਉਹ। ਪੰਜ ਹਜ਼ਾਰ ਨਾਲ ਕੀ ਉਹ ਕਿੱਥੇ ਚੱਲ ਜੂਗਾ ਉਹ?
ਅੱਛਾ ਭਾਜੀ, ਬੰਦਿਆਂ ਤੇ ਵਿਸ਼ਵਾਸ ਆ, ਮੇਰੇ ਤੇ ਕੋਈ ਵਿਸ਼ਵਾਸ ਨਹੀਂ।
ਬਾਵੇ ਯਾਰ ਤੂੰ ਐਵੇਂ ਲੜਾਈ ਵਧਾਈ ਜਾਂਦਾ, ਮੈਂ ਤੈਨੂੰ ਕੁਛ ਕਿਹਾ? ਤੂੰ ਮਨਾ ਕੀਤਾ ਨਾ, ਮੈਨੂੰ ਜੋ ਸਹੀ ਲੱਗਿਆ ਮੈਂ ਦੇ ਤੇ ਉਹਨੂੰ ਪੈਸੇ ਯਾਰ।
ਉਹ ਵੀਰੇ ਇਹਨੂੰ ਦੇਖ ਕੇ ਉਹ ਵੀ ਮੰਗਣਗੇ ਪੈਸੇ।
ਉਹ ਕੁਛ ਨਹੀਂ ਮੰਗਦੇ ਯਾਰ, ਆਪਣੇ ਬੰਦੇ ਨੇ ਉਹ। ਇੰਨਾ ਇੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਨਾਲੇ ਬੰਦਾ ਮਾਂ ਦੇ ਨਾਮ ਤੇ ਝੂਠ ਬੋਲੂਗਾ ਯਾਰ?
ਵੀਰੇ ਝੂਠ ਬੋਲਦਾ ਪਿਆ ਸੀ, ਉਹਨੇ ਘੁੰਮਣ ਜਾਣਾ, ਦੇਖਿਆ ਨਹੀਂ ਤਿਆਰ ਸ਼ਿਆਰ ਹੋਇਆ ਸੀ ਉਹ।
ਯਾਰ ਮੈਨੂੰ ਕਹਿ ਰਿਹਾ ਵੈਰੀਫਾਈ ਕੀਤਾ, ਤੂੰ ਕੀਤਾ ਵੈਰੀਫਾਈ? ਕੀ ਪਤਾ ਸੱਚੀ ਉਹਨੂੰ ਚਾਹੀਦੇ ਹੁਣ। ਨਾਲੇ ਤੂੰ ਇਹ ਚੀਜ਼ਾਂ ਨਹੀਂ ਸਮਝ ਸਕਦਾ, ਜਿਹਨੇ ਇਹ ਟਾਈਮ ਹੰਢਾਇਆ ਹੈ ਨਾ ਉਹਨੂੰ ਪਤਾ। ਮੈਨੂੰ ਪੁੱਛ ਕੇ ਦੇਖ। ਤੈਨੂੰ ਪਤਾ ਜਦੋਂ ਮੈਂ ਜੌਬ ਕਰਦਾ ਹੁੰਦਾ ਸੀਗਾ।
ਭਾਜੀ
ਹਾਂਜੀ।
ਗੱਲ ਕਰਨੀ ਸੀ ਕੋਈ ਭਾਜੀ।
ਬੋਲੋ।
ਭਾਜੀ ਐਡਵਾਂਸ ਮਿਲ ਸਕਦਾ ਜੀ ਥੋੜ੍ਹਾ ਜਿਹਾ?
ਯਾਰ ਐਡਵਾਂਸ ਹੁਣ ਤਾਂ ਸੈਲਰੀ ਲਈ ਚਾਰ ਦਿਨ ਪਹਿਲੇ।
ਹਾਂਜੀ ਭਾਜੀ, ਉਹ ਨਾ ਖਰਚ ਹੋ ਗਏ ਕਿਉਂਕਿ ਮੰਮੀ ਬਿਮਾਰ ਹੈ ਜੀ, ਦਵਾਈ ਮਹਿੰਗੀ ਆਉਂਦੀ ਹੈ।
ਤੇ ਯਾਰ ਫਿਰ ਹੁਣ ਐਡਵਾਂਸ ਥੋੜ੍ਹੀ ਹੁੰਦਾ, ਤੁਸੀਂ ਆਪਣਾ ਉਹ 'ਚੋਂ ਗੁਜ਼ਾਰਾ ਕਰੋ ਨਾ ਜਿਹੜੀ ਸੈਲਰੀ ਦਿੰਦਾ ਤੁਹਾਨੂੰ ਮੈਂ।
ਭਾਜੀ ਗੁਜ਼ਾਰਾ ਹੁੰਦਾ ਹੁੰਦਾ ਮੈਂ ਤੁਹਾਡੇ ਤੋਂ ਮੰਗਣੇ ਹੀ ਕਿਉਂ ਸੀਗੇ?
ਉਹ ਨਹੀਂ ਯਾਰ, ਐਡਵਾਂਸ ਨਹੀਂ ਮਿਲਣਾ ਹੈਗਾ। ਹੁਣ ਤੂੰ ਸੈਲਰੀ ਲਈ ਆ, ਤੂੰ ਮੰਗੇਗਾ, ਹੁਣ ਦੂਜੇ ਮੰਗਣਗੇ। ਮੈਂ ਤਾਂ ਐਡਵਾਂਸ ਦਿੰਦਾ ਹੀ ਰਹਿ ਜਾਊਂਗਾ ਤੁਹਾਨੂੰ।
ਭਾਜੀ ਸਵਾ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਅੱਜ ਤੱਕ ਮੈਂ ਕਦੀ ਐਡਵਾਂਸ ਮੰਗਿਆ ਤੁਹਾਡੇ ਤੋਂ?
ਹਾਂ। ਉਹ ਤੂੰ ਸ਼ੁ ਉਹ ਤੇਰੇ ਤੋਂ ਸ਼ੁਰੂ ਹੋ ਜਾਣਾ ਉਹਨਾਂ ਨੇ ਵੀ। ਅੱਜ ਤੂੰ ਸ਼ੁਰੂ ਹੋਇਆ, ਕੱਲ੍ਹ ਨੂੰ ਉਹ ਸ਼ੁਰੂ ਹੋ ਜਾਣਗੇ। ਮੈਨੂੰ ਕੌਣ ਐਡਵਾਂਸ ਦਿੰਦਾ?
ਭਾਜੀ ਮੇਰੀ ਮਜਬੂਰੀ ਸਮਝੋ, ਮੈਂ ਤੁਹਾਨੂੰ ਕਦੇ ਕਿਹਾ ਅੱਜ ਤੋਂ ਪਹਿਲਾਂ ਮੈਨੂੰ ਐਡਵਾਂਸ ਦੇ ਦਿਓ?
ਉਹ ਯਾਰ
ਜੇ ਮੈਂ ਮੈਂ ਕਿਹਤੋਂ ਮੰਗਾ? ਮੈਂ ਤੁਹਾਡੇ ਕੋਲੇ ਕੰਮ ਕਰਦਾ, ਤੁਹਾਡੇ ਤੋਂ ਹੀ ਲਊਂਗਾ ਜੀ।
ਮੇਰੇ ਕੋਲ ਕਰਦਾ ਭਰਾਵਾ, ਮੈਂ ਮਜਬੂਰੀਆਂ ਇੱਦਾਂ ਦੀਆਂ ਨਹੀਂ ਸਮਝ ਸਕਦਾ। ਆਪਣਾ ਆਪੇ ਦੇਖੋ, ਸੈਲਰੀ 'ਚ ਸਾਰੋ ਜਿਹੜਾ ਸਰਦਾ। ਐਡਵਾਂਸ ਮਿਲਣਾ ਦਸ ਦਿਨਾਂ ਬਾਅਦ ਹੁਣ।
ਕੋਈ ਨਾ ਭਾਈ, ਤੁਸੀਂ ਜਦੋਂ ਸੈਲਰੀ ਦਾ ਟਾਈਮ ਉਦੋਂ ਹੀ ਦੇ ਦਿਓ ਜੀ, ਫਿਰ ਰਹਿਣ ਦਿਓ।
ਹਾਂ, ਉਦੋਂ ਹੀ ਦਊਂਗਾ। ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਕੋਈ ਚੱਕਰ ਨਹੀਂ ਹੈ। ਕੋਈ ਐਡਵਾਂਸ ਨਹੀਂ। ਚਲੋ ਜਾਓ ਕੰਮ ਕਰੋ।
ਮੈਂ ਚੀਜ਼ ਨੂੰ ਨਾ ਅੰਦਰੋਂ ਸਮਝਦਾ, ਮੈਨੂੰ ਫੀਲ ਹੁੰਦੀ ਆ ਉਹ ਚੀਜ਼।
ਵੀਰੇ ਠੀਕ ਆ ਤੁਸੀਂ ਕਹਿ ਰਹੇ ਹੋ, ਪਰ ਹੁਣ ਆਪਾਂ ਸੱਚ ਜਾਂ ਝੂਠ ਕੋਈ ਆਈਡੀਆ ਨਹੀਂ ਨਾ ਲਾ ਸਕਦੇ।
ਬਾਵੇ ਜੋ ਮਰਜ਼ੀ ਬੰਦਾ ਕਰਦਾ ਰਵੇ, ਕਦੇ ਵੀ ਬੰਦਾ ਨਾ ਆਪਣੇ ਮਾਂ ਪਿਓ ਦੇ ਨਾਮ 'ਤੇ ਝੂਠ ਨਹੀਂ ਬੋਲਦਾ ਹੁੰਦਾ, ਠੀਕ ਆ? ਨਾਲੇ ਉਹ ਵੀ ਆਪਣਾ ਬੰਦਾ ਹੈ, ਕੋਈ ਨਵਾਂ ਬੰਦਾ ਆ ਕੇ ਪੈਸੇ ਨਹੀਂ ਮੰਗਣ ਆਇਆ ਆਪਣੇ ਤੋਂ। ਜ਼ਿੰਦਗੀ 'ਚ ਇੱਕ ਇੱਕ ਚੀਜ਼ ਯਾਦ ਰੱਖੀ, ਆਪਣਾ ਟਾਈਮ ਨਹੀਂ ਭੁੱਲੀਦਾ ਹੁੰਦਾ। ਸ਼ੁਰੂਆਤ ਅਤੇ ਔਕਾਤ ਕਦੇ ਨਹੀਂ ਭੁੱਲੀ ਦੀ ਹੁੰਦੀ। ਕੀ ਪਤਾ ਜੇ ਆਪਾਂ ਟਾਈਮ ਸਿਰ ਉਹਨਾਂ ਨੂੰ ਦਵਾਈ ਲਈ ਪੈਸੇ ਨਾ ਦਿੰਦੇ, ਕੋਈ ਹੋਰ ਦੁਰਘਟਨਾ ਹੋ ਜਾਏ, ਫੇਰ ਕੋਈ ਹੋਰ ਅਨ ਅਨਹੋਣੀ ਹੋ ਜਾਏ। ਯਾਰ ਆਪਣੇ ਕੋਲ ਹੀ ਕੰਮ ਕਰਦਾ ਨਾ ਉਹ, ਆਪਣੇ ਤੋਂ ਪੈਸੇ ਮੰਗੂਗਾ, ਬਾਹਰੋਂ ਤਾਂ ਮੰਗੂਗਾ ਨਹੀਂ ਕਿਸੇ ਤੋਂ।
ਹਾਂਜੀ ਵੀਰੇ।
ਨਾਲੇ ਆਪਾਂ ਐ ਨਹੀਂ ਕਿ ਉਹਦੇ ਪੈਸੇ ਬਾਅਦ 'ਚ ਕੱਟਾਂਗੇ ਨਹੀਂ, ਜਦੋਂ ਤਨਖਾਹ ਆਊਗੀ ਕੱਟ ਕੇ ਹੀ ਦੇਵਾਂਗੇ ਨਾ ਪੈਸੇ। ਫੇਰ ਯਾਰ ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਮਜਬੂਰੀ ਵੀ ਸਮਝਣੀ ਚਾਹੀਦੀ ਕਿਸੇ ਦੀ। ਜੇ ਆਪਾਂ ਕਿਸੇ ਦੀ ਮਜਬੂਰੀ ਸਮਝਾਂਗੇ ਨਾ, ਕੀ ਪਤਾ ਕੱਲ੍ਹ ਨੂੰ ਆਪਾਂ ਨੂੰ ਕਿਸੇ ਹੋਰ ਦੀ ਲੋੜ ਪੈ ਜਾਏ, ਠੀਕ ਹੈ? ਨਾਲੇ ਕਿਸੇ ਦਾ ਸਾਥ ਦਿੱਤਿਆਂ ਰੱਬ ਆਪਣਾ ਸਾਥ ਦਿੰਦਾ, ਸਮਝਿਆ ਮੇਰੀ ਗੱਲ?
ਠੀਕ ਆ ਵੀਰੇ।
ਐਵੇਂ ਨਹੀਂ ਕਿਸੇ 'ਤੇ ਸ਼ੱਕ ਕਰੀਦਾ ਹੁੰਦਾ। ਮੈਨੂੰ ਵੈਰੀਫਾਈ ਕਰਨ ਨੂੰ ਕਹਿ ਰਿਹਾ, ਤੂੰ ਵੀ ਸ਼ਾਇਦ ਵੈਰੀਫਾਈ ਕਰ ਸਕਦਾ ਸੀਗਾ।
ਹਾਂਜੀ ਵੀਰੇ, ਤੁਸੀਂ ਵੱਡੇ ਹੋ, ਤੁਸੀਂ ਬਿਹਤਰ ਜਾਣਦੇ ਹੋ।
ਕਰ ਲੈ ਕੰਮ।